ਬਰਾੜ ਸਾਹਿਬ, ਜੀ ਆਇਆਂ ਨੂੰ ਜੀ, welcome.
ਬਹੁਤ ਸ਼ੁਕਰੀਆ ਜੀ ਰੋਮਾਣਾ ਸਾਹਿਬ।
ਕਿਵੇਂ ਲੱਗ ਰਿਹਾ ਜੀ ਗਹਿਮਾ ਗਹਿਮੀ ਦੇਖ ਕੇ? ਔਰ ਤੁਸੀਂ ਤੇ ਮੈਨੂੰ ਲੱਗਦਾ from right from day one radio ਨਾਲ, ਮੀਡੀਆ ਨਾਲ ਬਹੁਤ ਜੁੜੇ ਰਹੇ ਹੋ, ਇਹਦੀ ਤਰੱਕੀ ਨੂੰ, ਇਹਦੇ ਵਿੱਚ ਹੋ ਰਹੀ ਹਿਲਜੁਲ ਨੂੰ ਲਗਾਤਾਰ ਦੇਖਦੇ ਆਏ ਹੋ।
ਰੋਮਾਣਾ ਸਾਹਿਬ, ਅੱਜ ਜਿਹੜਾ radio ਪ੍ਰੇਮੀ ਜਿਹੜੇ ਲੋਕ ਨੇਗੇ, ਉਹਨਾਂ ਦੇ ਲਈ ਸਰੀ ਦੇ ਵਿੱਚ ਇੱਕ ਨਵਾਂ ਦਿਨ ਚੜ੍ਹਿਆ, ਇੱਕ ਨਵਾਂ, ਜੇ ਆਪਾਂ ਕਹਿ ਸਕਦੇ ਹਾਂ, ਖਬਰਾਂ ਦਾ, ਜਿਹੜੀ ਲੇਟੈਸਟ ਜਾਣਕਾਰੀ ਦਾ ਇੱਕ ਨਵਾਂ ਜਿਹੜੀ ਸ਼ੁਰੂਆਤ, ਆਗਾਜ਼ ਹੋਇਆ ਇੱਥੇ ਅੱਜ। radio swift radio ਜਿਹੜਾ ਸਰੀ ਦੇ ਵਿੱਚ ਬਾਰਾਂ ਸੌ ਏ ਐਮ, ਉਹਦੀ ਜਿਹੜੀ ਅੱਜ ਸ਼ੁਰੂਆਤ ਹੋਈ ਹੈ। ਔਰ ਇਸ ਮੌਕੇ ਤੇ ਮੈਂ ਜਿਹੜੇ ਸਰੀ ਦੇ ਲੋਕਾਂ ਨੂੰ, ਪੰਜਾਬੀ ਲੋਕਾਂ ਨੂੰ, ਜਿੱਥੇ ਵੀ ਵੱਸਦੇ ਆ, ਉਹਨਾਂ ਨੂੰ ਦਿਲੀ ਵਧਾਈ ਦਿੰਦਾ ਕਿ ਉਹਨਾਂ ਦੇ ਕੋਲ ਇੱਕ ਨਵੀਂ ਬਹੁਤ ਖੂਬਸੂਰਤ ਜਿਹੜੀ ਆਪਸ਼ਨ ਹੈਗੀ ਹੈ, ਉਹ ਉਹਨਾਂ ਨੂੰ ਅਵੇਲੇਬਲ ਹੈਗੀ ਹੈ, radio and Swift radio ਬਾਰਾਂ ਸੌ ਏ ਐਮ।
ਹੂੰ
Radio ਕੋਲੇ ਜੀ ਬਹੁਤ ਖੂਬਸੂਰਤ ਟੀਮ ਹੈਗੀ ਹੈ, ਬਹੁਤ ਤਜਰਬੇਕਾਰ ਟੀਮ ਹੈ।
ਹੂੰ ਹੂੰ
ਮੈਨੂੰ ਪਤਾ ਲੱਗਿਆ ਕਿ ਜੇ ਕੁੱਲ ਮਿਲਾ ਕੇ ਸਾਰਿਆਂ ਦਾ ਅਨੁਭਵ ਦੇਖੀਏ ਜਿਹੜਾ radio ਦੇ ਵਿੱਚ ਜਾਂ ਪੱਤਰਕਾਰੀ ਦੇ ਵਿੱਚ ਐਕਸਪੀਰੀਅੰਸ ਦੇਖੀਏ, ਤਾਂ ਸੌ ਸਾਲ ਦੇ ਕਰੀਬ ਐਕਸਪੀਰੀਅੰਸ ਬਣ ਜਾਂਦਾ।
ਜੀ।
ਬਹੁਤ ਵੱਡਾ ਐਕਸਪੀਰੀਅੰਸ ਹੈ, ਰਿਚ ਐਕਸਪੀਰੀਅੰਸ ਹੈ ਜਿਹੜਾ radio ਦਾ।
ਬਿਲਕੁਲ ਬਿਲਕੁਲ।
ਜਿਹੜੀ ਟੀਮ ਹੈਗੀ ਹੈ ਜੀ, ਉਹਦੇ ਵਿੱਚ ਜਿਹੜੇ ਸਾਡੇ ਸਮੀਰ ਕੌਸ਼ਲ ਜੀ ਨੇ, ਸਾਰੇ ਆਪਾਂ ਉਹਨਾਂ ਨੂੰ ਜਾਣਦੇ ਹਾਂ, ਬਹੁਤ ਤਜਰਬੇਕਾਰ, ਕੁਆਲੀਫਾਈਡ ਜਿਹੜੇ ਸਾਡੇ ਉਹ ਹੋਸਟ ਨੇਗੇ।
ਹੂੰ
ਉਹਨਾਂ ਦੇ ਨਾਲ ਜਿੰਨੀ ਸਿਮਜ਼ ਨੇਗੇ, ਜਿਨ੍ਹਾਂ ਦੇ ਕੋਲੇ ਸਿਆਸਤ ਦਾ ਬਹੁਤ ਡੂੰਘਾ ਤਜਰਬਾ, ਉਹਨਾਂ ਨੇ ਉਹ ਐਮ ਐਲ ਏ ਵੀ ਰਹੇ ਹੈ, ਮਿਨਿਸਟਰ ਵੀ ਰਹੇ ਹੈ ਅਤੇ ਮੈਂਬਰ ਪਾਰਲੀਮੈਂਟ ਵੀ ਰਹੇ ਹੈ। ਉਹ ਸਿਆਸਤ ਪੱਖ ਤੋਂ ਬਹੁਤ ਵਧੀਆ ਅਤੇ ਡੂੰਘਾਈ ਦੇ ਵਿੱਚ ਗੱਲਾਂ ਕਰ ਸਕਦੇ ਆ, ਜਾਣਕਾਰੀ ਦੇ ਸਕਦੇ ਆ। ਡਾਕਟਰ ਰੋਮਾਣਾ ਨੇ, ਬੜੇ ਲੰਮੇ ਸਮੇਂ ਤੋਂ ਤੁਸੀਂ ਡਾਕਟਰ ਰੋਮਾਣਾ ਨੂੰ ਸੁਣਦੇ ਆ ਰਹੇ ਹੋ। ਉਹਨਾਂ ਨੇ ਵੀ ਹਮੇਸ਼ਾ ਹੀ ਜਿਹੜਾ ਹੈਗਾ ਆਬਜੈਕਟਿਵਿਟੀ ਨੂੰ ਜਿਹੜਾ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ, ਜੋ ਬਾਹਰ ਹੈ ਉਹੀ ਜਾਣਕਾਰੀ ਦੇਣ ਦੀ ਜਿਹੜੀ ਹਮੇਸ਼ਾ ਕੋਸ਼ਿਸ਼ ਕੀਤੀ ਹੈ। ਡਾਕਟਰ ਕੰਗ ਨੇ, ਬੜੀ ਅੱਛੀ ਪੰਜਾਬੀ ਬੋਲਦੇ ਨੇ, ਉਰਦੂ ਬੋਲਦੇ ਨੇ, ਉਹਨਾਂ ਦੇ ਕੋਲੇ ਬਹੁਤ ਤਜਰਬਾ ਹੈ।
ਜੀ।
ਸੋ ਇਸ ਤਰੀਕੇ ਨਾਲ devinder benipal, ਉਹਨੂੰ ਵੀ ਤੁਸੀਂ ਸਾਰੇ ਜਾਣਦੇ ਹੋ, ਲੰਮੇ ਸਮੇਂ ਤੋਂ ਉਹ ਜਿਹੜੇ ਪੰਜਾਬੀ ਦੇ ਹੋਸਟ ਨੇਗੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਖਬਰਾਂ ਦਿੰਦੇ ਆ।
ਆਪਣੇ ਕੋਲ ਅੱਜ ਸਮਾਂ ਥੋੜ੍ਹਾ ਜਿਹਾ ਘੱਟ ਹੈ, ਆਪਣੇ ਕੋਲ ਲਾਈਨ ਅਪ ਮਗਰਲੇ ਪਾਸੇ ਬਹੁਤ ਸਾਰੇ ਡਿਗਨਿਟਰੀਜ਼ ਆਏ ਹੋਏ ਨੇ, ਪਰ ਮੈਂ ਚਾਹੁੰਦਾ ਕਿ ਕੋਈ ਤੁਸੀਂ ਆਮ ਕਰਕੇ ਆਲੋਚਨਾ ਤੋਂ ਗੁਰੇਜ਼ ਕਰਦੇ ਹੋ, ਆਲੋਚਨਾ ਨਹੀਂ ਤੁਸੀਂ ਕਰਦੇ ਮੀਡੀਆ ਦੀ, ਤੁਹਾਡੀਆਂ ਜ਼ਿੰਮੇਵਾਰੀਆਂ ਬਹੁਤ ਨੇ, ਤੁਸੀਂ there certain obviously there reason that you don't criticize us, we are friends as well, but ਤੁਸੀਂ ਇਹਦੀ ਗਰੋਥ ਨੂੰ ਦੇਖਿਆ, ਤੁਸੀਂ ਇਹਨੂੰ ਐਵੋਲੂਸ਼ਨ ਨੂੰ ਹੌਲੀ ਹੌਲੀ ਸਾਰਾ ਕੁਝ ਬਦਲਦੇ ਹੋਏ ਰੂਪ ਦੇਖਿਆ ਹੈਗਾ। ਕਨਕਲੂਜਨ ਦੇ ਵਿੱਚ ਸਾਨੂੰ ਦੱਸ ਕੇ ਜਾਇਓ ਕਿ what do you see in the future, media ਕਿਸ ਦਿਸ਼ਾ 'ਚ ਜਾਏਗਾ ਔਰ ਕਿਸ ਦਿਸ਼ਾ 'ਚ ਜਾਣਾ ਚਾਹੀਦਾ?
ਦੇਖੋ, ਜਿਹੜਾ ਪੰਜਾਬੀ ਮੀਡੀਆ ਨੇ ਜੋ ਤਰੱਕੀ ਇਸ ਮੁਲਕ ਦੇ ਵਿੱਚ ਕੀਤੀ ਹੈ, ਜਿਵੇਂ ਆਪਣੇ ਭਾਈਚਾਰੇ ਨੇ ਹਰ ਖੇਤਰ ਦੇ ਵਿੱਚ ਕੀਤੀ, ਚਾਹੇ ਉਹ ਸਿਆਸੀ ਖੇਤਰ ਹੋਵੇ ਜਾਂ ਬਿਜ਼ਨਸ ਦਾ ਖੇਤਰ ਹੋਵੇ, ਪ੍ਰੋਫੈਸ਼ਨਲ ਖੇਤਰ ਹੋਵੇ, ਮੀਡੀਆ ਖੇਤਰ ਹੋਵੇ, ਬਹੁਤ ਵੱਡੀ ਤਰੱਕੀ ਇੱਥੇ ਕੀਤੀ ਹੈ। ਮੈਂ ਹੁਣ ਕੱਲ੍ਹ ਹੀ ਵਾਪਸ ਆਇਆ ਉੱਥੋਂ, ਨਾਰਥ ਵੈਸਟ ਪ੍ਰਿੰਸ ਜਾਰਜ ਤੋਂ ਉੱਪਰ ਮੈਂ ਗਿਆ ਸੀ। ਜਦੋਂ ਅਸੀਂ ਜਾਂਦੇ ਹਾਂ ਰੂਰਲ ਏਰੀਆ ਦੇ ਵਿੱਚ, ਸਾਡੇ ਇੱਥੋਂ ਸਭ ਤੋਂ ਪਹਿਲਾਂ ਜਿਹੜੇ ਰਹਿਣ ਵਾਲੇ ਲੋਕ ਨੇ ਫਸਟ ਨੇਸ਼ਨ ਲੋਕ ਨੇਗੇ।
ਔਰ ਉਹਨਾਂ ਦਾ ਮੈਂ ਕੱਲ੍ਹ ਉਹਨਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਦਾ ਕੋਈ radio ਪ੍ਰੋਗਰਾਮ ਨਹੀਂ ਹੈ। ਤੇ ਸਾਡੇ ਇੱਥੇ ਚਾਰ ਪੰਜ radio ਪ੍ਰੋਗਰਾਮ ਸਰੀ ਦੇ ਵਿੱਚ ਫੁੱਲ ਟਾਈਮ ਚੌਵੀ ਆਵਰ ਅਵੇਲੇਬਲ ਨੇ, ਅਖਬਾਰਾਂ ਦੀ ਤਾਂ ਗਿਣਤੀ ਕੋਈ ਨਹੀਂ ਹੈ। ਸੋ ਉਹਦੇ ਨਾਲ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ radio ਨੇ ਬਹੁਤ ਵੱਡੀ ਜਿਹੜੀ ਤਰੱਕੀ ਕੀਤੀ ਹੈ ਪੰਜਾਬੀ ਭਾਈਚਾਰੇ ਦੇ ਵਿੱਚ, ਬਹੁਤ ਵੱਡਾ ਯੋਗਦਾਨ ਹੈ radio ਦਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਹਾਂ, ਮੈਂ ਇਹ ਜ਼ਰੂਰ ਕਹਿਣਾ ਕਿ ਜਿਹੜੀ radio ਦੇ ਵਿੱਚ ਜਿਹੜੀ ਆਬਜੈਕਟਿਵਿਟੀ ਹੈ, ਉਹਨੂੰ ਹੋਰ ਪਾਲਿਸ਼ ਕਰਨ ਦੀ ਲੋੜ ਹੈ, ਉਹਨੂੰ ਹੋਰ ਤਰਾਸ਼ਣ ਦੀ ਲੋੜ ਹੈ। ਆਬਜੈਕਟਿਵਿਟੀ ਤੋਂ ਭਾਵ ਮੇਰਾ ਹੈਗਾ ਵੀ ਜੋ ਬਾਹਰ ਹੈ ਉਹ ਜਿਵੇਂ ਹੈ, ਜੋ ਹੈਗਾ ਉਹਨੂੰ ਉਸੇ ਤਰੀਕੇ ਦੇ ਨਾਲ ਹੀ ਬਿਆਨ ਕੀਤਾ ਜਾਵੇ। ਮੈਂ ਸਮਝਦਾ ਵੀ ਕਈ ਵਾਰੀ radio ਦੀਆਂ ਜਿਹੜੀਆਂ ਹੈਗੀਆਂ ਸੀਮਤਾਵਾਂ ਵੀ ਹੁੰਦੀਆਂ ਨੇ ਕਿ ਤੁਹਾਡੇ ਹਰ ਥਾਂ ਤੇ ਰਿਪੋਰਟਰ ਨਹੀਂ ਭੇਜਿਆ ਜਾ ਜਾ ਸਕਦਾ, ਪਰ ਫਿਰ ਵੀ ਜਿਹੜੀ ਬਾਹਰ ਜੋ ਸੱਚ ਹੈ, ਬਾਹਰ ਜੋ ਹਕੀਕਤ ਹੈ, ਉਹਨੂੰ ਉਸੇ ਤਰੀਕੇ ਨਾਲ ਪੇਸ਼ ਕਰਨਾ, ਮੈਂ ਸਮਝਦਾ ਕਿ ਪੰਜਾਬੀ radio ਬਹੁਤ ਜਲਦੀ ਬਾਕੀ ਦੇ ਮੀਡੀਆ ਦੀ ਤਰ੍ਹਾਂ ਉਸ ਉਸ ਜਗ੍ਹਾ ਤੇ ਪਹੁੰਚੂਗਾ ਔਰ ਸਾਨੂੰ ਉਮੀਦ ਹੈ ਵੀ ਤੁਸੀਂ ਉਹ ਸ਼ੁਰੂਆਤ ਕਰੋਗੇ ਜਾਂ ਜਿਹੜਾ ਹੈਗਾ ਉਹਨੂੰ ਸ਼ੁਰੂਆਤ ਕਰਕੇ ਅੱਗੇ ਲੈ ਕੇ ਜਾਓਗੇ।
ਹੂੰ ਹੂੰ
ਤੇ ਜਿਹੜਾ ਹੈਗਾ
ਤੁਸੀਂ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਮਹਿਕਮਾ, ਦਰਅਸਲ ਸਾਡੇ ਕੋਲ ਤਾਂ ਬਹੁਤ ਸਾਰੇ ਸਵਾਲ ਨੇ ਤੁਹਾਨੂੰ ਪੁੱਛਣ ਲਈ।
ਜੀ ਜੀ
ਮਾਈਨਿੰਗ ਦਾ ਮਹਿਕਮਾ ਜਿਹੜਾ ਇਸ ਵੇਲੇ ਸਭ ਤੋਂ ਜ਼ਿਆਦਾ ਚਰਚਿਤ ਮਹਿਕਮਾ ਹੈਗਾ ਫॉर the obvious reasons. Studio 'ਚ ਗੇੜਾ ਮਾਰਦੇ ਰਹੋ, ਲੰਘਦੇ ਟੱਪਦੇ ਤੁਹਾਡਾ ਆਪਣਾ ਸਟੂਡੀਓ ਹੋਏਗਾ। You are most welcome any time. ਤੇ ਪ੍ਰਿਯੰਕਾ ਹੋਣੀ ਸਾਡਾ ਹਮੇਸ਼ਾ ਤਾਲਮੇਲ ਬਣਾ ਕੇ ਰੱਖਦੇ ਨੇ।
ਜੀ ਜੀ
We are so thankful that ਤੁਸੀਂ ਸਟੂਡੀਓ 'ਚ ਆਏ ਔਰ ਗੱਲਬਾਤ ਕੀਤੀ ਜੀ।
ਮੈਂ ਰਵਾਣਾ ਸਾਹਿਬ ਅੰਤ ਵਿੱਚ ਇੰਨੀ ਗੱਲ ਹੀ ਕਹਿਣਾ ਚਾਹੁੰਦਾ। ਪਹਿਲਾਂ ਤਾਂ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ radio ਦੇ ਜਿਹੜੇ ਸਹੀ ਮਾਇਨਿਆਂ ਦੇ ਵਿੱਚ ਮਾਲਕ ਨੇਗੇ, ਉਹ ਸਾਡੇ ਦੋਸਤ ਨੇਗੇ, ਕਮਿਊਨਿਟੀ ਦੇ ਸਾਰੇ ਲੋਕ ਜਾਣਦੇ, ਕੁਲਵੰਤ ਸਿੰਘ ਢੇਸੀ ਬੜੇ ਅੱਛੇ ਬਿਜ਼ਨਸਮੈਨ ਨੇ। ਉਹਨਾਂ ਨੇ ਬਿਜ਼ਨਸਮੈਨ ਹੋਣ ਦੇ ਨਾਤੇ ਨਾਤੇ ਆਪਣਾ ਜਿਹੜੀ ਜ਼ਿੰਮੇਵਾਰੀ, ਸਮਾਜਿਕ ਜ਼ਿੰਮੇਵਾਰੀ ਨੂੰ ਹਮੇਸ਼ਾ ਹੀ ਨਿਭਾਇਆ, ਹਰ ਥਾਂ ਦੇ ਉੱਤੇ ਉਹਨਾਂ ਨੇ ਹਿੱਸਾ ਪਾਇਆ, ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ, ਤੁਹਾਡੀ ਟੀਮ ਨੂੰ ਬਹੁਤ ਬਹੁਤ ਮੁਬਾਰਕ। ਮੈਂ ਅਖੀਰ 'ਚ ਬਹੁਤ ਸੰਖੇਪ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਜਿਹੜੇ ਤਿੰਨ ਮਾਈਨਰ ਜਿਹੜੇ ਹੈਗੇ ਆ ਢਿੱਗ ਡਿੱਗਣ ਕਰਕੇ ਫਸੇ ਹੋਏ ਸੀਗੇ, ਉਹਨਾਂ ਨੂੰ ਰਾਤ ਦਸ ਵਜੇ ਦਸ ਵੱਜ ਕੇ ਚਾਲੀ ਮਿੰਟ ਦੇ ਉੱਤੇ ਜਿਹੜਾ ਉਹਨਾਂ ਨੂੰ ਸੇਫਲੀ ਬਾਹਰ ਕੱਢ ਲਿਆ ਗਿਆ।
ਜੀ।
ਉਹ ਆਪਣਾ ਤੰਦਰੁਸਤ ਨੇਗੇ, ਉਹਨਾਂ ਨੂੰ ਅੱਜ ਸਵੇਰੇ ਹੈਲੀਕਾਪਟਰ ਰਾਹੀਂ ਉਹਨਾਂ ਦੇ ਘਰਾਂ ਦੇ ਵਿੱਚ ਭੇਜ ਦਿੱਤਾ ਗਿਆ। ਤੇ ਮੈਂ ਧੰਨਵਾਦ ਕਰਦਾ ਸਾਰੀਆਂ ਟੀਮਾਂ ਦੀ, ਜਿਹੜੀ ਸੇਫਟੀ ਟੀਮਾਂ ਦੀ, ਸਾਰੇ ਲੋਕਾਂ ਦੀ, ਜਿਨ੍ਹਾਂ ਲੋਕਾਂ ਨੇ ਸਾਨੂੰ ਬਾਹਰਲੇ ਸੂਬਿਆਂ ਤੋਂ ਵੀ ਆਫਰ ਕੀਤਾ ਮਦਦ ਲਈ, ਮੈਂ ਸਭ ਲੋਕਾਂ ਦਾ ਧੰਨਵਾਦ ਕਰਦਾ, ਮਿਹਰਬਾਨੀ ਕਰਦਾ।
ਬਹੁਤ ਬਹੁਤ ਧੰਨਵਾਦ, ਸਟੂਡੀਓ 'ਚ ਆਏ, ਸ਼ੁਕਰੀਆ ਜੀ।
Thank you.